ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ, ਉਹ ਵਿਸ਼ਾ ਕਣਕ ਦਾ ਤੇ ਕਣਕ ਦੇ ਵੀ ਅੱਗੋਂ ਨਦੀਨਾਂ ਦਾ। ਕਣਕ ਦੇ ਨਦੀਨਾਂ ਦੀ ਜੇ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਨਾਂ ਆਉਂਦਾ ਗੁੱਲੀ ਡੰਡੇ ਦਾ। ਅੰਗਰੇਜ਼ੀ ਭਾਸ਼ਾ ਦੇ ਵਿੱਚ ਇਹਨੂੰ ਫਲੈਰਸ ਮਾਈਨਰ ਕਹਿੰਦੇ ਆ ਤੇ ਗੁੱਲੀ ਡੰਡਾ ਸਭ ਤੋਂ ਢੀਠ ਕਿਸਮ ਦਾ ਨਦੀਨ ਆ ਸਾਡਾ। ਬੜੇ ਚਿਰ ਦਾ ਆਉਂਦਾ ਆ, ਕਈਆਂ ਥਾਵਾਂ ਤੇ ਕੰਟਰੋਲ ਹੋ ਗਿਆ, ਕਈਆਂ ਥਾਵਾਂ ਤੇ ਹਜੇ ਵੀ ਬਹੁਤ ਉੱਗਦਾ ਆ ਤੇ ਜਿੱਥੇ ਇਹਦਾ ਖਾਤਮਾ ਨਹੀਂ ਹੁੰਦਾ ਸਮੇਂ ਸਿਰ ਤੇ ਉੱਥੇ ਸਾਡੇ ਇਹ ਝਾੜ ਤੇ ਕਣਕ ਤੇ ਅਸਰ ਪਾਉਂਦਾ ਆ। ਅੱਗੇ ਦੀ ਅੱਗੇ ਇਹਦਾ ਬੀਜ ਬਣ ਜਾਂਦਾ ਆ, ਫਿਰ ਅਗਲੇ ਸਾਲ ਇਹਦੀ ਫਿਰ ਪੈਦਾਇਸ਼ ਵੱਧ ਜਾਂਦੀ ਹੈ, ਕਿਉਂਕਿ ਇਹਦੀ ਪੈਦਾਇਸ਼ ਬਹੁਤ ਜ਼ਿਆਦਾ ਵੱਧਦੀ ਹੈ ਜੇ ਇਹਦੀ ਰੋਕਥਾਮ ਸਮੇਂ ਸਿਰ ਨਹੀਂ ਹੁੰਦੀ ਤਾਂ। ਵੈਸੇ ਜੇ ਕੁਦਰਤੀ ਤੌਰ ਤੇ ਵੇਖਿਆ ਜਾਵੇ ਤਾਂ ਜੇ ਮੈਂ ਆਪਦੀ ਪੈਲੀ ਦੀ ਗੱਲ ਕਰਾਂ ਤੇ ਅਸੀਂ ਸਾਨੂੰ ਸੱਤ ਅੱਠ ਸਾਲ ਹੋ ਗਏ ਪੈਲੀ ਵਿੱਚ ਪਰਾਲੀ ਵਿੱਚ ਵਾਹੁੰਦਿਆਂ ਨੂੰ ਤੇ ਸਾਡੇ ਖੇਤਾਂ ਦੇ ਵਿੱਚ ਗੁੱਲੀ ਡੰਡਾ ਨਹੀਂ ਹੈਗਾ, ਕਿਉਂਕਿ ਗੁੱਲੀ ਡੰਡੇ ਦਾ ਜੇ ਕੁਦਰਤੀ ਹੱਲ ਵੇਖਣਾ ਤਾਂ, ਜੇ ਕੁਦਰਤੀ ਇਹਦਾ ਨਸ਼ਟ ਕਰਨਾ ਸੀ ਤਾਂ ਜੇ ਸਾਡੀ ਇਹ ਥੱਲੜੀ ਪਰਤ ਤੀਹ ਚਾਲੀ ਪੰਤਾਲੀ ਸੈਂਟੀਮੀਟਰ ਤੋਂ ਥੱਲੇ ਹੀ ਨਿਕਲ ਗਿਆ, ਕਹਿਣ ਤੋਂ ਭਾਵ ਹੈ ਗੁੱਲੀ ਡੰਡੇ ਦਾ ਬੀਜ, ਤਾਂ ਉਹਨੂੰ ਰੋਸ਼ਨੀ ਨਹੀਂ ਮਿਲਣੀ, ਖੁਰਾਕ ਨਹੀਂ ਮਿਲਣੀ, ਤਾਂ ਪਾਣੀ ਨਹੀਂ ਮਿਲਣਾ ਤੇ ਪੈਦਾਇਸ਼ ਉਹਦੀ ਨਹੀਂ ਹੋਣੀ, ਬੀਜ ਜਮਾਂ ਥੱਲੇ ਆ ਤੇ ਦੋ ਤਿੰਨ ਸਾਲਾਂ ਦੇ ਵਿੱਚ ਜੇ ਵੇਖਿਆ ਜਾਵੇ ਉਹਨੂੰ ਉਹ ਸਹੀ ਖੁਰਾਕ ਨਹੀਂ ਮਿਲਦੀ ਤਾਂ ਉਹਦਾ ਬੀਜ ਨਸ਼ਟ ਹੋ ਜਾਂਦਾ ਗੁੱਲੀ ਡੰਡੇ ਦਾ। ਤੇ ਹੋਇਆ ਵੀ ਹੈ। ਪਹਿਲਾਂ ਆਮ ਹੀ ਤੁਸੀਂ ਤੁਹਾਨੂੰ ਵੀ ਪਤਾ ਆ, ਆਮ ਹੀ ਹਰ ਇੱਕ ਖੇਤਾਂ ਦੇ ਵਿੱਚ ਗੁੱਲੀ ਡੰਡਾ ਹੁੰਦਾ ਸੀ। ਹੁਣ ਤਕਰੀਬਨ ਸਾਰੇ ਖੇਤਾਂ ਦੇ ਵਿੱਚ ਗੁੱਲੀ ਡੰਡਾ ਨਹੀਂ ਹੈਗਾ, ਕਿਸੇ ਦੇ ਵੀ ਹੈ। ਕੱਲ੍ਹ ਪਰਸੋਂ ਕਿਸੇ ਸੱਜਣ ਦਾ ਫੋਨ ਆਇਆ ਸੀ ਜੀ, ਸਾਡੇ ਦੋ ਕੁ ਕਿੱਲਿਆਂ ਦੇ ਵਿੱਚ ਗੁੱਲੀ ਡੰਡਾ ਨਹੀਂ ਮਰਦਾ ਪਿਆ, ਬਾਕੀ ਸਾਡੇ ਹੋਰ ਕਿੱਲਿਆਂ ਦੇ ਵਿੱਚ ਨਹੀਂ ਹੁੰਦਾ। ਕਹਿਣ ਤੋਂ ਭਾਵ ਇਹ ਆ। ਤੇ ਅੱਜ ਆਪਾਂ ਇਹਦੇ ਬਾਬਤ ਹੀ ਗੱਲਾਂ ਕਰਨੀਆਂ ਨੇ। ਤਿੰਨ ਚਾਰ ਵੀਡੀਓ ਬਣਨੀਆਂ ਆ ਕਣਕ ਦੇ ਨਦੀਨਾਂ ਦੇ ਉੱਤੇ ਕਿਸਾਨ ਵੀਰੋ। ਅੱਜ ਜਿਹੜੀ ਪਹਿਲੀ ਵੀਡੀਓ ਆ ਉਹਦੇ ਵਿੱਚ ਇਹ ਆ ਵੀ ਕਣਕ ਬੀਜਣ ਤੋਂ ਬਾਅਦ ਜਿਹੜੀ ਅਸੀਂ ਦੋ ਦਿਨਾਂ ਦੇ ਵਿੱਚ ਵਿੱਚ ਸਪਰੇਅ ਕਰਨੀ ਹੈ ਉਹ ਆ। ਆ ਚਾਰ ਸਪਰੇਆਂ ਨੇ ਕਿਸਾਨ ਵੀਰੋ। ਸਪਰੇਅ ਵੀ ਆ ਜਿਹੜੀ ਤੁਸੀਂ ਪਿਛਲੇ ਸਾਲ ਕੀਤੀ ਆ, ਐਤਕੀ ਜਿਹੜਾ ਵਾ ਵੱਖਰੇ ਸਾਲਟ ਦੀ ਕਰਿਆ ਜੇ, ਕਿਉਂਕਿ ਤੁਸੀਂ ਵੇਖਿਆ ਹੋਣਾ ਵਾ ਜਿਹੜੀ ਸਹਿਣ ਸ਼ਕਤੀ ਗੁੱਲੀ ਡੰਡੇ ਦੇ ਵਿੱਚ ਨੱਬੇ ਦੀ ਗੱਲ ਕਰੀਏ, ਨੱਬੇ ਦੇ ਦਹਾਕੇ ਦੀ ਗੱਲ ਕਰੀਏ ਤਾਂ ਆਈਸੋਪ੍ਰੋਟੋਨ ਜਿਹੜਾ ਸਾਡਾ ਸਾਲਟ ਸੀ ਉਹਦੀ ਸਹਿਣ ਸ਼ਕਤੀ ਦਸ ਸਾਲ ਰਹੀ ਹੈ। ਕਹਿਣ ਤੋਂ ਭਾਵ ਇਹ ਆ ਨੱਬੇ ਦੇ ਦਹਾਕੇ ਦੀ ਪਚਾਨਵੇਂ, ਛਿਆਨਵੇਂ, ਸਤਾਨਵੇਂ, ਅਠਾਨਵੇਂ, ਦੋ ਹਜ਼ਾਰ ਪੰਜ ਤੱਕ ਜੇ ਗੱਲ ਕਰੀਏ ਤਾਂ ਇਹਦੀ ਸਹਿਣ ਸ਼ਕਤੀ ਰਹੀ ਆ। ਫਿਰ ਜਾ ਕੇ ਨਵੀਆਂ ਦਵਾਈਆਂ ਆਈਆਂ, ਫਿਰ ਜਾ ਕੇ ਗੁੱਲੀ ਡੰਡਾ ਮਰਨ ਲੱਗਾ, ਕਿਉਂਕਿ ਇੱਕੋ ਇੱਕ ਜਿਹੜਾ ਅਸੀਂ ਸਾਲਟ ਜਦੋਂ ਕਰਦੇ ਹਾਂ, ਇੱਕੋ ਇੱਕ ਟੈਕਨੀਕਲ ਦੀ ਦਵਾਈ ਕਰਦੇ ਹਾਂ ਤਾਂ ਸਹਿਣਸ਼ੀਲਤਾ ਜਿਹੜਾ ਨਦੀਨ ਆ ਜਾਂ ਕੋਈ ਵੀ ਕੀਟ ਪਤੰਗਾ ਉਹਦੇ ਤੇ ਬਣ ਜਾਂਦੀ ਹੈ। ਤਾਂ ਹੀ ਤੁਹਾਨੂੰ ਵਾਰ-ਵਾਰ ਕਹੀਦਾ ਕਿ ਹਰ ਇੱਕ ਵਾਰੀ ਬਦਲਵੀਂ ਦਵਾਈ ਕਰਿਆ ਕਰੋ। ਤੇ ਇਹ ਚਾਰ ਦਵਾਈਆਂ ਜਿਹੜੀਆਂ, ਇਹ ਚਾਰ ਦਵਾਈਆਂ ਉਹ ਨੇ ਵੀ ਜਦੋਂ ਆਪਾਂ ਕਣਕ ਬੀਜ ਲਈਏ ਦੋ ਦਿਨਾਂ ਦੇ ਅੰਦਰ ਅੰਦਰ ਇਹ ਆਪਾਂ ਕਰਨੀਆਂ ਹੀ ਕਰਨੀਆਂ। ਦੋ ਸੌ ਲੀਟਰ ਪਾਣੀ ਲੱਗੂਗਾ ਇਹਨਾਂ ਲਈ। ਵੈਸੇ ਨਦੀਨ ਨਾਸ਼ਕ ਲਈ ਡੇਢ ਸੌ ਲੀਟਰ ਪਾਣੀ ਲਾਉਣਾ ਹੁੰਦਾ ਆਪਾਂ, ਪਰ ਇਹਨਾਂ ਜਦੋਂ ਆਪਾਂ ਇਹ ਦਵਾਈਆਂ ਕਰੋਗੇ ਤੁਸੀਂ ਦੋ ਸੌ ਲੀਟਰ ਪਾਣੀ ਲਾਉਣਾ। ਪਹਿਲੀ ਦਵਾਈ ਸਾਡੀ ਆ ਗਈ ਸਟੰਪ ਦੋਸਤ ਮਾਰਕ ਵੱਡੀ, ਹੋਰ ਵੀ ਬੜੇ ਨਾਵਾਂ ਤੇ ਆਉਂਦੀ ਹੈ, ਕਾਮਨ ਦਵਾਈ ਆ ਸਾਡੀ ਪੈਂਡਾ ਮੈਥਾ ਪੈਂਡੀ ਮੈਥਾਲਿਨ ਤੀਹ ਈ ਸੀ।
ਇਹ ਕਿਸਾਨ ਵੀਰੋ ਜੇ ਕੱਲੀ ਕਰਨੀ ਤਾਂ ਡੇਢ ਲੀਟਰ ਡੇਢ ਲੀਟਰ ਪ੍ਰਤੀ ਕਿੱਲਾ ਆਪਾਂ ਕਰਨੀ ਹੈ। ਦੂਜੀ ਆ ਗਈ ਹੈ ਵਕੀਰਾ ਪਚਾਸੀ ਡਬਲਿਊ ਡੀ ਪਾਇਰੋਕਸਾ ਸਲਫਿਓਨ ਆ ਗਈ ਹੈ, ਸੱਠ ਗ੍ਰਾਮ ਕਰਨੀ ਹੈ ਆਪਾਂ ਕਿੱਲੇ ਦੀ, ਦੋ ਸੌ ਲੀਟਰ ਪਾਣੀ ਲਾ ਦੇਣਾ। ਤੇ ਆ ਜਿਹੜੀ ਆ ਤੀਜੀ ਆ ਗਈ ਪਲੇਟਫਾਰਮ ਤਿੰਨ ਸੌ ਪਚਾਸੀ ਐਸਸੀ, ਇਹਦੇ ਵਿੱਚ ਪੈਂਡੀਮੈਥਾਲਿਨ, ਜਿਵੇਂ ਉਹ ਉਤਲਾ ਸਾਲਟ ਆ ਸਾਡਾ, ਪੈਂਡੀਮੈਥਾਲਿਨ ਪਲੱਸ ਮੈਟਰੀ ਹੁੰਦੀ ਹੈ ਇਹਦੀ, ਮੈਟਰੀਬਿਊਜਨ ਆ, ਇਹ ਆਪਾਂ ਇੱਕ ਲੀਟਰ ਕਰ ਸਕਦੇ ਹਾਂ। ਤੇ ਥੱਲੇ ਵੀ ਜਿਹੜੀ ਆ ਆ ਗਈ ਦਕਸ਼ ਪਲੱਸ ਜਿਹੜੀ ਅੜਤਾਲੀ ਈਸੀ ਹੈ, ਇਹਦੇ ਵਿੱਚ ਵੀ ਪੈਂਡੀਮੈਥਾਲਿਨ ਤੇ ਮੈਟਰੀਬਿਊਜਨ ਹੁੰਦਾ, ਪਰ ਆ ਜਿਹੜੀ ਆ ਕੰਪੋਜੀਸ਼ਨ ਇਹਨਾਂ ਦੀ ਵੱਖੋ ਵੱਖਰੀ ਹੁੰਦੀ ਹੈ। ਇਹ ਨੌ ਸੌ ਐਮ ਐਲ ਪ੍ਰਤੀ ਕਿੱਲਾ ਆਪਾਂ ਕਰਨੀ ਹੈ। ਕਿਸਾਨ ਵੀਰੋ, ਆਹ ਦੋਵੇਂ ਜਿਹੜੇ ਉਤਲੀਆਂ ਦਵਾਈਆਂ, ਇਹ ਘਾਹ ਵਾਲੇ ਜਿਵੇਂ ਗੁੱਲੀ ਡੰਡਾ ਜਾਂ ਜੰਗਲੀ ਜਵੀ ਕਹਿ ਸਕਦੇ, ਹੋਰ ਵੀ ਘਾਹ ਵਾਲੇ ਨਦੀਨ ਮਾਰੂਗੀ। ਤੇ ਜਿਹੜੀਆਂ ਥੱਲੜੀਆਂ ਦੋਵੇਂ ਦਵਾਈਆਂ ਨੇ, ਇਹ ਕਿਸਾਨ ਵੀਰੋ ਜੇ ਇਹਨਾਂ ਚੋਂ ਆਪਾਂ ਕਰਦੇ ਤਾਂ ਇਹਦੇ ਨਾਲ ਚੌੜੀ ਪੱਤੇ ਵਾਲਾ ਜਿਹੜਾ ਨਦੀਨ ਹੈ, ਬਾਥੂ ਕਹਿ ਲਓ, ਹੋਰ ਕਹਿ ਲਓ ਨਦੀਨ ਸਾਡਾ, ਉਹ ਵੀ ਇਹ ਇਹਨਾਂ ਇਹ ਦੋਵੇਂ ਦਵਾਈਆਂ ਮਾਰਨਗੀਆਂ।